ਲੰਘੇ ਦਿਨੀਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ, ਗੋਲੀ ਚਲਾਈ ਗਈ, ਪਰ ਸੁਖਬੀਰ ਸਿੰਘ ਬਾਦਲ ਵਾਲ-ਵਾਲ ਬਚੇ। ਨਰਾਇਣ ਸਿੰਘ ਚੌੜਾ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਨੇ ਬੜੇ ਤੱਥ ਸਾਂਝੇ ਕੀਤੇ ਨੇ। ਉਹਨਾਂ ਨੇ ਕਈ ਤਸਵੀਰਾਂ ਸਾਂਝੀਆਂ ਕੀਤੀਆਂ ਔਰ ਪੁਲਿਸ ਤੇ ਇੱਥੋਂ ਤੱਕ ਇਲਜ਼ਾਮ ਲਾਏ ਨੇ ਕਿ ਐਸਪੀ ਦੇ ਨਾਲ ਮੁਲਾਕਾਤ ਕਰਦੇ ਰਹੇ ਨਰਾਇਣ ਚੌੜਾ, ਉੱਥੇ ਆ ਕੇ ਐਸਪੀ ਦੇ ਨਾਲ ਹੱਥ ਮਿਲਾਉਂਦੇ ਰਹੇ। ਹੁਣ ਜੇ ਇਹ ਤੱਥ ਬਿਕਰਮ ਸਿੰਘ ਮਜੀਠੀਆ ਦੇ ਕਹਿਣ ਮੁਤਾਬਕ ਹੀ ਨੇ, ਜੇ ਇਹ ਤਸਵੀਰਾਂ ਬਿਕਰਮ ਸਿੰਘ ਮਜੀਠੀਆ ਦੇ ਕਹਿਣ ਮੁਤਾਬਕ ਹੀ ਨੇ, ਤਾਂ ਫਿਰ ਪੁਲਿਸ ਦੇ ਉੱਤੇ ਵੀ ਸਵਾਲ ਖੜਦਾ। ਪਰ ਇੱਥੇ ਆ ਕੇ ਇੱਕ ਗੱਲ ਹੋਰ ਵਿਚਾਰਨੀ ਚਾਹੀਦੀ ਹੈ, ਨਰਾਇਣ ਸਿੰਘ ਚੌੜਾ ਕੋਈ ਐਂ ਦਾ ਵਿਅਕਤੀ ਤਾਂ ਨਹੀਂ ਕਿ ਜਿਹੜਾ ਆਮ ਮੁਲਜ਼ਮਾਂ ਵਾਂਗ ਹੋਵੇ, ਜਿਹਨੂੰ ਪੁਲਿਸ ਜਿਹੜੀ ਹੈ ਉਹ ਨਾ ਜਾਣਦੀ ਹੋਵੇ, ਜਿਹਨੂੰ ਲੋਕ ਨਾ ਜਾਣਦੇ ਹੋਣ। ਨਰਾਇਣ ਸਿੰਘ ਚੌੜਾ ਨੂੰ ਲੋਕ ਜਾਣਦੇ ਸੀ, ਨਰਾਇਣ ਸਿੰਘ ਚੌੜਾ ਦੀ ਸ਼ਖਸੀਅਤ ਨੂੰ ਲੋਕ ਜਾਣਦੇ ਸੀ, ਪਛਾਣਦੇ ਸੀ। ਕਈ ਬੁੱਧੀਜੀਵੀ ਇੱਥੋਂ ਤੱਕ ਕਹਿੰਦੇ ਆ ਕਿ ਨਰਾਇਣ ਸਿੰਘ ਚੌੜਾ ਸਿੱਖ ਬੁੱਧੀਜੀਵੀ ਦੇ ਤੌਰ ਦੇ ਉੱਤੇ ਉੱਭਰਦਾ ਪਿਆ ਸੀ। ਪਰ ਜਦੋਂ ਇਦਾਂ ਦੇ ਇਲਜ਼ਾਮ ਲਗਾ ਦੇਣੇ ਕਿ ਐਸਪੀ ਦੇ ਨਾਲ ਮੁਲਾਕਾਤ ਕੀਤੀ, ਐਸਪੀ ਦੇ ਨਾਲ ਹੱਥ ਮਿਲਾਇਆ, ਹੁਣ ਜਦੋਂ ਇਦਾਂ ਦੀ ਸ਼ਖਸੀਅਤ ਵਿਚਰਦੀ ਹੈ ਤਾਂ ਸੁਭਾਵਿਕ ਤੌਰ ਦੇ ਉੱਤੇ ਪਰਸਨਲਜ਼ ਨੂੰ, ਪੁਲਿਸ ਨੂੰ ਪਤਾ ਹੁੰਦਾ ਹੈ ਕਿ ਇਹ ਵਿਅਕਤੀ ਕੌਣ ਹੈ। ਜਿਹੜਾ ਵਿਅਕਤੀ ਵਾਰ-ਵਾਰ ਸੋਸ਼ਲ ਮੀਡੀਆ ਤੇ ਆਉਂਦਾ ਹੈ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਯੁੱਗ ਹੈ, ਵਾਰ-ਵਾਰ ਤਸਵੀਰਾਂ, ਵੀਡੀਓਜ਼ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਔਰ ਨਰਾਇਣ ਸਿੰਘ ਚੌੜਾ ਵੀ ਪਬਲਿਕ ਸਪੀਕਰ ਹੈਗੇ ਨੇ, ਪ੍ਰੋਗਰਾਮਾਂ ਦੇ ਵਿੱਚ ਜਾ ਕੇ ਬੋਲਦੇ ਨੇ, ਮਾਈਕ ਉੱਤੇ ਬੋਲਦੇ ਨੇ, ਵਿਚਾਰ ਸਾਂਝੇ ਕਰਦੇ ਨੇ ਔਰ ਉਹਨਾਂ ਨੂੰ ਆਮ ਸੁਣਿਆ ਵੀ ਜਾਂਦਾ। ਉਹਨਾਂ ਦੀਆਂ ਕਿਤਾਬਾਂ ਲਿਖੀਆਂ ਹੋਈਆਂ ਇੰਨੀਆਂ ਨੇ, ਪ੍ਰਚਲਿਤ ਨੇ, ਔਰ ਉਹਨਾਂ ਕਿਤਾਬਾਂ ਦੇ ਆਧਾਰ ਦੇ ਉੱਤੇ ਵੀ ਨਰਾਇਣ ਸਿੰਘ ਚੌੜਾ ਨੂੰ ਪਛਾਣਦੇ ਨੇ ਲੋਕ ਔਰ ਪੁਲਿਸ ਪਰਸਨਲਜ਼ ਵੀ ਪਛਾਣਦੇ ਨੇ। ਇਹਦਾ ਇੱਕ ਕਾਰਨ ਇਹ ਵੀ ਹੈ ਕਿ ਨਰਾਇਣ ਸਿੰਘ ਚੌੜਾ ਦਾ ਇਤਿਹਾਸ ਜਿਹੜਾ ਆ ਉਹ ਪੁਲਿਸ ਦੇ ਨਾਲ ਗੁੱਝਾ ਰਿਹਾ ਆ। ਉਹਨਾਂ ਦੇ ਉੱਤੇ ਯੂਏਪੀਏ, ਟਾਡਾ ਵਰਗੇ ਵੱਡੇ ਵੱਡੇ ਇਲਜ਼ਾਮ ਲੱਗੇ ਨੇ, ਉਹਨਾਂ ਦੇ ਉੱਤੇ ਉਹ ਮੁਕੱਦਮੇ ਚੱਲੇ ਨੇ, ਉਹ ਜੇਲ੍ਹ ਦੇ ਵਿੱਚ ਰਹੇ ਨੇ। ਉਹਨਾਂ ਦਾ ਇਤਿਹਾਸ ਜੇਲ੍ਹਾਂ ਦੇ ਨਾਲ ਵੀ ਰਿਹਾ, ਖਾੜਕੂ ਸੰਘਰਸ਼ ਨਾਲ ਵੀ ਰਿਹਾ। ਤੇ ਜੇ ਪੁਲਿਸ ਪਰਸਨੇਲਸ ਉਹਨਾਂ ਨੂੰ ਜਾਣਦੇ ਜਾਂ ਪਛਾਣਦੇ ਵੀ ਹੋਣ ਤੇ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ। ਜੇ ਉਹਨਾਂ ਨੇ ਉੱਥੇ ਖੜਿਆਂ ਹੱਥ ਮਿਲਾ ਵੀ ਲਿਆ ਤੇ ਇਹਦਾ ਮਤਲਬ ਇਹ ਨਹੀਂ ਸੀ ਕਿ ਪੁਲਿਸ ਉਹਨਾਂ ਦੇ ਨਾਲ ਰਲੀ ਹੋਈ ਹੋ ਸਕਦੀ ਹੈ। ਹਾਲਾਂਕਿ ਕਿਸੇ ਵੀ ਚੀਜ਼ ਨੂੰ ਰੂਲ ਆਊਟ ਨਹੀਂ ਕਰਨਾ ਚਾਹੀਦਾ, ਜਿਵੇਂ ਕਿ ਗੁਰਪ੍ਰੀਤ ਸਿੰਘ ਭੁੱਲਰ ਆਪ ਕਹਿੰਦੇ ਆ ਕਿ ਉਹ ਕਿਸੇ ਚੀਜ਼ ਨੂੰ ਰੂਲ ਆਊਟ ਨਹੀਂ ਕਰਨਗੇ, ਉਵੇਂ ਤਰ੍ਹਾਂ ਲੱਗਦਾ ਬਿਕਰਮ ਸਿੰਘ ਮਜੀਠੀਆ ਵੀ ਸ਼ਾਇਦ ਕਿਸੇ ਚੀਜ਼ ਨੂੰ ਰੂਲ ਆਊਟ ਨਹੀਂ ਕਰਨਾ ਚਾਹੁੰਦੇ ਔਰ ਇਸੇ ਚੀਜ਼ ਨੂੰ ਲੈ ਕੇ ਤਿੱਖੇ ਬਿਆਨ ਜਿਹੜੇ ਉਹ ਸਾਹਮਣੇ ਆਏ ਆ। ਪਰ ਦੂਜੇ ਪਾਸੇ ਕੁਝ ਇਹੋ ਜਿਹੀਆਂ ਛਵੀਆਂ, ਇਹੋ ਜਿਹੇ ਸੀਸੀਟੀਵੀਜ਼ ਵੀ ਸਾਹਮਣੇ ਆਏ ਆ ਜਿਨ੍ਹਾਂ ਸੀਸੀਟੀਵੀਜ਼ ਦੇ ਵਿੱਚ ਨਰਾਇਣ ਸਿੰਘ ਚੌੜਾ ਪ੍ਰਤੀਤ ਹੋ ਰਿਹਾ ਘੁੰਮਦੇ ਸ੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ, ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਘੁੰਮਦੇ ਨਜ਼ਰ ਆ ਰਹੇ ਆ ਨਰਾਇਣ ਸਿੰਘ ਚੌੜਾ। ਵੱਖ-ਵੱਖ ਥਾਵਾਂ ਦੇ ਉੱਤੇ ਉਹਨਾਂ ਨੂੰ ਕੈਪਚਰ ਵੀ ਕੀਤਾ ਗਿਆ, ਤਸਵੀਰਾਂ ਜਿਹੜੀਆਂ ਉਹ ਲਗਾਤਾਰ ਵਾਇਰਲ ਹੋ ਰਹੀਆਂ, ਬਿਕਰਮ ਸਿੰਘ ਮਜੀਠੀਆ ਨੇ ਵੀ ਲੱਭ ਕੇ ਪਾਈਆਂ ਨੇ। ਆਓ ਤੁਹਾਨੂੰ ਵੀ ਦਿਖਾਉਂਦੇ ਆ ਕਿ ਨਰਾਇਣ ਸਿੰਘ ਚੌੜਾ ਹਮਲੇ ਤੋਂ ਠੀਕ ਪਹਿਲਾਂ ਕੀ ਕੁਝ ਕਰ ਰਹੇ ਸੀ।